Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਕੀ ਤੁਸੀਂ ਕਦੇ ਸੋਚਿਆ ਏ ਕਿ ਕਲਯੁੱਗ ਆਪ Guru Gobind Singh Ji ਕੋਲ ਗਿਆ ਅਤੇ ਕੀ ਗੱਲਾਂ ਹੋਈਆਂ? ਕਹਿੰਦੇ ਨੇ ਨਾ, ਜਦੋਂ ਸੱਚ ਦੇ ਸਾਹਮਣੇ ਝੂਠ ਖੜ੍ਹਾ ਹੁੰਦਾ ਏ ਤਾਂ ਉਹਦਾ ਕੀ ਹਾਲ ਹੁੰਦਾ ਏ, ਉਹ ਸਿਰਫ ਝੂਠ ਨੂੰ ਪਤਾ ਹੈ। ਇਹ ਜੋ ਸਾਖੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹ ਸਿਰਫ ਸਾਖੀ ਨਹੀਂ, ਸਾਡੇ ਸਮੇਂ ਦਾ ਦਰਪਣ ਹੈ ਜੋ ਅੱਜ ਵੀ ਸਾਡੇ ਨਾਲ ਗੱਲ ਕਰਦਾ ਏ। ਆਓ ਸੁਣੀਏ ਉਹ ਅਨੋਖੀ ਸਾਖੀ, ਅਨੋਖੀ ਗੱਲਬਾਤ ਜੋ Guru Gobind Singh Ji ਅਤੇ ਕਲਯੁੱਗ ਵਿਚਕਾਰ ਹੋਈ। ਇੱਕ ਵਾਰ Guru Gobind Singh Ji ਅਨੰਦਪੁਰ ਸਾਹਿਬ ਦੇ ਵਿੱਚ ਬੈਠੇ ਸਨ। ਸ਼ਾਮ ਦਾ ਸਮਾਂ ਸੀ, ਸੰਗਤ ਵੱਡੀ ਗਿਣਤੀ ਵਿੱਚ ਹਾਜ਼ਰ ਸੀ। ਗੁਰੂ ਜੀ ਦਾ ਚਿਹਰਾ ਚਮਕਦਾ ਹੋਇਆ ਦੀਵਿਆਂ ਜੋਤ ਨਾਲ ਭਰਪੂਰ ਸੀ। ਉਸੇ ਵੇਲੇ ਇੱਕ ਅਨੋਖੀ ਸ਼ਕਲ, ਕਾਲੇ ਰੰਗ ਦਾ, ਡਰਾਉਣੀ ਹੱਸਣ ਵਾਲਾ, ਲੋਕਾਂ ਦੇ ਮਨਾਂ ਵਿੱਚ ਡਰ ਅਤੇ ਭਟਕਾਵਾ ਪੈਦਾ ਕਰਨ ਵਾਲਾ ਕਲਯੁੱਗ ਗੁਰੂ ਜੀ ਦੇ ਦਰ 'ਤੇ ਆ ਖਲੋਤਾ। ਕਲਯੁੱਗ ਨੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਮੇਰਾ ਸਮਾਂ ਹੈ, ਮੇਰੇ ਰਾਜ ਵਿੱਚ ਲੋਕ ਲਾਲਚ, ਕ੍ਰੋਧ, ਕਾਮ, ਮੋਹ ਅਤੇ ਅਹੰਕਾਰ ਵਿੱਚ ਡੁੱਬ ਜਾਣਗੇ। ਕੋਈ ਧਰਮ ਨਹੀਂ ਰਹੇਗਾ, ਕੋਈ ਸੱਚਾਈ ਨਹੀਂ ਰਹੇਗੀ। ਮੈਂ ਆਪਣਾ ਕੰਮ ਕਿਵੇਂ ਕਰਾਂ? ਗੁਰੂ ਜੀ ਮੁਸਕਰਾਏ ਅਤੇ ਬੇਫਿਕਰ ਆਵਾਜ਼ ਵਿੱਚ ਕਹਿੰਦੇ, ਕਲਯੁੱਗ, ਤੇਰਾ ਰਾਜ ਤਾਂ ਬਣੇਗਾ, ਪਰ ਧਰਮ ਦੀ ਜੋਤ ਵੀ ਸਦਾ ਜਗਦੀ ਰਹੇਗੀ। ਜਦੋਂ ਲੋਕਾਂ ਦੇ ਦਿਲ ਹਨੇਰੇ ਹੋ ਜਾਣਗੇ, ਉਹ ਸਿਮਰਨ ਅਤੇ ਬਾਣੀ ਰਾਹੀਂ ਰੌਸ਼ਨੀ ਲੱਭਣਗੇ। ਕਲਯੁੱਗ ਨੇ ਪੁੱਛਿਆ, ਪਰ ਹੇ ਨਾਨਕ ਦੇ ਘਰ ਦੇ ਵਾਰਿਸ, ਜਦ ਲੋਕ ਮੇਰੇ ਫੰਦੇ ਵਿੱਚ ਫਸ ਜਾਣਗੇ, ਉਹਨਾਂ ਨੂੰ ਬਚਾਏਗਾ ਕੌਣ? ਗੁਰੂ ਜੀ ਨੇ ਆਪਣੀ ਕਿਰਪਾਨ ਚੁੱਕ ਕੇ ਕਿਹਾ, ਜਦੋਂ ਤੂੰ ਲੋਕਾਂ ਨੂੰ ਗਲਤ ਰਾਹਾਂ 'ਤੇ ਲੈ ਜਾਵੇਂਗਾ, ਮੇਰੇ ਸਿੰਘ ਤੈਨੂੰ ਚੁਣੌਤੀ ਦੇਣਗੇ। ਮੇਰੀ ਫੌਜ ਅਤੇ ਮੇਰੇ ਗੁਰਸਿੱਖ ਤੇਰੇ ਸਾਹਮਣੇ ਹਿੰਮਤ ਨਾਲ ਖੜ੍ਹੇ ਰਹਿਣਗੇ। ਜਿੱਥੇ ਤੂੰ ਲਾਲਚ ਪਸਾਰੇਂਗਾ, ਉੱਥੇ ਸਿੱਖ ਧਰਮ ਨਿਸ਼ਕਾਮ ਸੇਵਾ ਨਾਲ ਉਸ ਨੂੰ ਹਰਾਉਣਗੇ। ਜਿੱਥੇ ਤੂੰ ਨਸ਼ਿਆਂ ਨਾਲ ਮਨੁੱਖੀ ਜ਼ਿੰਦਗੀ ਖਤਮ ਕਰੇਂਗਾ, ਉੱਥੇ ਸਿੱਖ ਨਾਮ ਦੇ ਨਸ਼ੇ ਨਾਲ ਲੋਕਾਂ ਨੂੰ ਜਗਾਉਣਗੇ। ਇਹ ਸੁਣ ਕੇ ਕਲਯੁੱਗ ਹੱਸ ਕੇ ਕਹਿੰਦਾ, ਲੋਕਾਂ ਦਾ ਮਨ ਤਾਂ ਕੱਚਾ ਹੈ, ਮੈਂ ਵੱਡੀਆਂ ਵੱਡੀਆਂ ਚਾਲਾਂ ਨਾਲ ਉਹਨਾਂ ਨੂੰ ਫਸਾ ਲਵਾਂਗਾ। ਗੁਰੂ ਜੀ ਨੇ ਡੂੰਘੀ ਆਵਾਜ਼ ਵਿੱਚ ਫਰਮਾਇਆ, ਕਲਯੁੱਗ, ਯਾਦ ਰੱਖ, ਮੇਰੇ ਸਿੱਖਾਂ ਕੋਲ ਬਾਣੀ ਹੈ। ਜਿਹੜਾ ਸੱਚੇ ਮਨ ਨਾਲ Waheguru Waheguru ਜਪੇਗਾ, ਉਹ ਤੇਰੇ ਹੱਥੋਂ ਬਚ ਜਾਵੇਗਾ। ਤੂੰ ਲੋਕਾਂ ਨੂੰ ਡਰਾਉਣ ਆਇਆ ਹੈ, ਪਰ ਮੇਰਾ ਨਾਮ ਅਤੇ ਮੇਰੀ ਬਾਣੀ ਉਹਨਾਂ ਨੂੰ ਸਦਾ ਉਠਾਉਂਦੇ ਰਹਿਣਗੇ।
ਕਲਯੁਗ ਨੇ ਅਖੀਰਲਾ ਪ੍ਰਸ਼ਨ ਕੀਤਾ, ਤਾਂ ਕੀ ਮੇਰਾ ਰਾਜ ਕਦੇ ਖਤਮ ਹੋ ਜਾਵੇਗਾ? ਗੁਰੂ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਜਦ ਤੱਕ ਲੋਕਾਂ ਦੇ ਦਿਲਾਂ ਵਿੱਚ ਲਾਲਚ, ਕਾਮ ਅਤੇ ਕ੍ਰੋਧ ਵਧੇਗਾ ਰਹੇਗਾ, ਤਦ ਤੱਕ ਤੇਰਾ ਰਾਜ ਰਹੇਗਾ। ਪਰ ਜਦੋਂ ਉਹ ਸਿਮਰਨ, ਸੇਵਾ ਅਤੇ ਸੱਚਾਈ ਦੀ ਰਾਹੀਂ ਜੀਵਨ ਬਿਤਾਉਣਗੇ, ਤਦ ਤੂੰ ਆਪਣੇ ਆਪ ਹੀ ਖਤਮ ਹੋ ਜਾਵੇਂਗਾ। ਕਲਯੁਗ ਸਾਡੇ ਮਨ ਅੰਦਰ ਹੈ, ਲਾਲਚ, ਅਹੰਕਾਰ, ਕ੍ਰੋਧ ਦੇ ਰੂਪ ਵਿੱਚ। Guru Gobind Singh Ji ਸਾਨੂੰ ਰਾਹ ਦਿਖਾਉਂਦੇ ਹਨ ਕਿ ਸਿਮਰਨ, ਬਾਣੀ ਅਤੇ ਗੁਰਸਿੱਖੀ ਜੀਵਨ ਨੂੰ ਹੀ ਕਲਯੁਗ ਦਾ ਸੱਚਾ ਇਲਾਜ ਹੈ। ਕਲਯੁਗ ਨੂੰ ਸਿਮਰਨ ਕਰਕੇ, ਗੁਰਸਿੱਖੀ ਜੀਵਨ ਵਿੱਚ ਰਹਿ ਕੇ, Waheguru Waheguru ਦਾ ਨਾਮ ਜਾਪ ਕਰਕੇ ਹੀ ਆਪਾਂ ਕਲਯੁਗ ਦਾ ਜਿਹੜਾ ਨਾਸ਼ ਆ ਉਹ ਕਰ ਸਕਦੇ ਹਾਂ। ਜੇ ਅਸੀਂ ਨਾਮ ਨਾਲ ਜੁੜ ਜਾਈਏ ਤਾਂ ਕਲਯੁਗ ਦਾ ਕੋਈ ਅਸਰ ਹੀ ਨਹੀਂ ਰਹਿੰਦਾ। ਅਸੀਂ ਅੱਜ ਵੀ ਕਲਯੁਗ ਦੇ ਫੰਦਿਆਂ ਵਿੱਚ ਫਸੇ ਹੋਏ ਹਾਂ। ਅਸੀਂ Waheguru ਦੇ ਨਾਮ ਲੈ ਕੇ ਕਲਯੁਗ ਨੂੰ ਹਰਾ ਰਹੇ ਹਾਂ ਜਾਂ ਨਹੀਂ, ਇਹ ਤੁਸੀਂ ਆਪਣੇ ਆਪ ਨਾਲ ਸਵਾਲ ਕਰਕੇ ਵੇਖਿਓ ਕਿ ਅਸੀਂ ਅੱਜ ਵੀ Waheguru ਦਾ ਨਾਮ ਲੈ ਕੇ ਕਲਯੁਗ ਨੂੰ ਹਰਾ ਰਹੇ ਹਾਂ ਜਾਂ ਨਹੀਂ। ਗੁਰੂ ਜੀ ਦੀ ਗੱਲ ਅੱਜ ਸਾਡੇ ਜੀਵਨ ਲਈ ਕਿੰਨੀ ਲਾਗੂ ਹੁੰਦੀ ਹੈ। ਆਪਾਂ ਨੂੰ Guru Gobind Singh Ji ਨੇ ਬਾਣੀ ਦਿੱਤੀ ਹੈ, ਗੁਰੂ ਨਾਨਕ ਦੇਵ ਜੀ ਨੇ ਬਾਣੀ ਦਿੱਤੀ ਹੈ। ਕਿੰਨੇ ਹੀ ਆਪਣੇ ਸਿੱਖੀ ਦੇ ਵਿੱਚ ਗੁਰੂ, ਫਕੀਰ, ਸੰਤ ਹੋਏ ਨੇ ਜਿਨ੍ਹਾਂ ਨੇ ਆਪਾਂ ਨੂੰ ਬਾਣੀ ਦਿੱਤੀ ਹੈ ਤਾਂ ਜੋ ਆਪਾਂ ਕਲਯੁੱਗ ਦਾ ਸਾਹਮਣਾ ਕਰ ਸਕੀਏ। ਕਲਯੁੱਗ ਕੁਛ ਵੀ ਨਹੀਂ ਹੈਗਾ, ਇਹ ਆਪਾਂ ਨੇ ਆਪ ਪੈਦਾ ਕੀਤਾ ਹੋਇਆ ਏ। ਸਾਧ ਸੰਗਤ ਜੀ, ਜੇ ਆਪਾਂ Waheguru ਦਾ ਸਿਮਰਨ ਕਰਾਂਗੇ, ਗੁਰੂ ਸਿੱਖ ਬਣਾਂਗੇ, ਸਿੱਖੀ ਦੇ ਲੜ ਨਾਲ ਲੱਗਾਂਗੇ ਅਤੇ ਆਪਣੇ ਮਨਾਂ ਦੇ ਵਿੱਚੋਂ ਵੈਰ, ਵਿਰੋਧ, ਲਾਲਚ, ਲਾਲਚ ਨਾਲ ਪੈਦਾ ਕੀਤੀ ਹੋਈ ਕਮਾਈ, ਕਮਾਇਆ ਹੋਇਆ ਧਨ, ਉਹ ਆਪਾਂ ਘੱਟ ਕਰਾਂਗੇ, ਮਤਲਬ ਕਿਸੇ ਚੀਜ਼ ਦਾ ਲਾਲਚ ਆਪਾਂ ਖਤਮ ਕਰਾਂਗੇ, ਠੀਕ ਆ। ਕਾਮ, ਅੱਜ ਦੇ ਟਾਈਮ ਦੇ ਵਿੱਚ ਕਾਮ ਕਿੰਨਾ ਵੱਧ ਗਿਆ ਏ, ਇਹ ਆਪਾਂ ਨੇ ਖੁਦ ਵਧਾਇਆ ਹੋਇਆ ਏ। ਅੱਜ ਆਪਾਂ ਵੇਖਦੇ ਹਾਂ ਕਿ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜੋ ਉਹ ਗਲਤ ਕੰਮ ਕਰ ਰਹੇ ਨੇ, ਕਿ ਉਹ ਇੱਕ ਬੱਚੀ ਆ ਜਾਂ ਉਹ ਵੱਡਾ ਏ, ਠੀਕ ਆ। ਉਹਨਾਂ ਨੇ ਬੱਚੀਆਂ ਤੱਕ ਨੂੰ ਨਹੀਂ ਛੱਡਿਆ ਸਿਰਫ ਇੱਕ ਕਾਮ ਕਰਕੇ, ਕਿਉਂਕਿ ਕਾਮ ਲੋਕਾਂ ਦੇ ਸਿਰਾਂ 'ਤੇ ਚੜ੍ਹ ਗਿਆ ਏ ਅਤੇ ਇਹ ਆਪਾਂ ਨੇ ਖੁਦ ਚੜ੍ਹਾਇਆ ਏ। ਕਿਉਂਕਿ ਜਦੋਂ ਆਪਾਂ ਗੁਰੂ ਦੀ ਬਾਣੀ ਪੜ੍ਹਨੀ ਨਹੀਂ, ਗੁਰੂ ਦਾ ਨਾਮ ਨਹੀਂ ਲੈਣਾ, ਗੁਰਦੁਆਰਾ ਸਾਹਿਬ ਜਾਣਾ ਹੈ ਨਹੀਂ, ਸੱਚੇ ਰਾਹਾਂ 'ਤੇ ਚੱਲਣਾ ਹੈ ਨਹੀਂ, ਸਿੱਖੀ ਦੇ ਮਾਰਗ ਨੂੰ ਅਪਣਾਉਣਾ ਹੈ ਨਹੀਂ, ਫਿਰ ਆਪਣੇ ਅੰਦਰ ਇਹੀ ਚੀਜ਼ਾਂ ਪੈਦਾ ਹੋਣਗੀਆਂ। ਜੇ ਆਪਾਂ ਚਾਹੀਏ ਤਾਂ ਇਹ ਕਲਯੁੱਗ ਦੇ ਟਾਈਮ ਨੂੰ ਆਪਾਂ ਇੱਕ ਦਿਨ ਦੇ ਵਿੱਚ ਖਤਮ ਕਰ ਸਕਦੇ ਹਾਂ।
ਸਿਰਫ ਚਾਹੀਦੀ ਆ ਕੋਸ਼ਿਸ਼ ਕਰਨੀ। ਸਭ ਕੁਝ ਛੱਡ ਕੇ, ਵੈਰ ਵਿਰੋਧ, ਕਾਮ ਕ੍ਰੋਧ, ਹਰ ਇੱਕ ਚੀਜ਼ ਨੂੰ ਛੱਡ ਕੇ, ਨਿੰਦਿਆ ਚੁਗਲੀ ਨੂੰ ਛੱਡ ਕੇ, ਜੇ ਆਪਾਂ Waheguru ਦੀ ਬਾਣੀ ਦਾ ਸਿਮਰਨ ਕਰਦੇ ਹਾਂ, ਅੰਮ੍ਰਿਤ ਛਕਦੇ ਹਾਂ, ਰੋਜ਼ਾਨਾ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਗੁਰਬਾਣੀ ਆ ਜਿਹੜੀ ਖਤਮ ਕਰਦੀ ਆ। ਜਦੋਂ ਆਪਣੇ ਅੰਦਰ ਕਾਮ, ਕ੍ਰੋਧ, ਲੋਭ ਨਹੀਂ ਰਹਿਣਾ, ਕਿਸੇ ਚੀਜ਼ ਦਾ ਲਾਲਚ ਨਹੀਂ ਰਹਿਣਾ, ਕੁਛ ਵੀ ਨਹੀਂ ਰਹਿਣਾ, ਤਾਂ ਫਿਰ ਕਲਯੁੱਗ ਦਾ ਟਾਈਮ ਆ ਜਿਹੜਾ ਉਹ ਆਪਣੇ ਆਪ ਹੀ ਖਤਮ ਹੋ ਜਾਏਗਾ। ਕਲਯੁੱਗ ਪੈਦਾ ਕਰਨ ਵਾਲੇ ਵੀ ਆਪਾਂ ਹੀ ਹਾਂ ਅਤੇ ਇਸ ਨੂੰ ਖਤਮ ਕਰਨ ਵਾਲੇ ਵੀ ਆਪਾਂ ਹੀ ਹਾਂ। ਅੱਜ ਫਿਰ ਵੀ ਮੈਂ ਕਹਾਂਗੀ 30% ਲੋਕਾਂ ਨੇ ਹੀ ਆਪਣਾ ਟਾਈਮ ਨੂੰ ਬਚਾਇਆ ਏ, ਠੀਕ ਆ। ਨਹੀਂ ਜੇ 30% ਵੀ ਲੋਕ ਬਾਣੀ ਨਾ ਪੜ੍ਹਦੇ, ਗੁਰਦੁਆਰਿਆਂ ਦੇ ਵਿੱਚ ਕੀਰਤਨ ਨਾ ਹੁੰਦਾ, ਪਾਠ ਨਾ ਪੜ੍ਹੇ ਜਾਂਦੇ, ਤਾਂ ਅੱਜ ਜਿਹੜੇ ਬਚਦੇ 30% ਵੀ ਲੋਕ ਨੇ ਨਾ, ਉਹ ਵੀ ਕਲਯੁੱਗ ਦਾ ਸ਼ਿਕਾਰ ਹੋ ਜਾਣਾ ਸੀਗਾ। ਤੁਸੀਂ ਸਵੇਰੇ ਨਹੀਂ ਉੱਠ ਸਕਦੇ। ਤੁਸੀਂ ਕਦੇ ਸੋਚਿਆ ਵੀ ਅਸੀਂ ਸਵੇਰੇ ਕਿਉਂ ਨਹੀਂ ਉੱਠ ਸਕਦੇ? ਅਸੀਂ ਕਹਿੰਦੇ ਹਾਂ ਟਾਈਮ ਹੋ ਗਿਆ, ਉੱਠ ਜਾਈਏ। ਫਿਰ ਆਪਾਂ ਸੋਚਦੇ ਹਾਂ 5 ਮਿੰਟ ਹੋਰ ਪੈ ਜਾਂਦੇ ਹਾਂ, 10 ਮਿੰਟ ਹੋਰ ਪੈ ਜਾਂਦੇ ਹਾਂ। ਇਹ ਕਲਯੁੱਗ ਦੀ ਨਿਸ਼ਾਨੀ ਹੈ। ਕਲਯੁੱਗ ਆਪਾਂ ਨੂੰ ਨਹੀਂ ਉੱਠਣ ਦਿੰਦਾ। ਉਹ ਤਾਂ ਚਾਹੁੰਦਾ ਏ ਕਿ ਆਪਾਂ ਗੁਰੂ ਦੇ ਲੜ ਨਾ ਲੱਗੀਏ, ਗੁਰਬਾਣੀ ਨਾ ਪੜ੍ਹੀਏ। ਉਹਨੂੰ ਪਤਾ ਹੈ ਕਿ ਜੇ ਆਪਾਂ ਗੁਰਬਾਣੀ ਪੜ੍ਹਨ ਲੱਗ ਗਏ, ਗੁਰੂ ਦੇ ਸਿੱਖ ਬਣ ਗਏ, ਤਾਂ ਉਹਦਾ ਜਿਹੜਾ ਰਾਜ ਆ ਖਤਮ ਹੋ ਜਾਏਗਾ। ਤਾਂ ਕਲਯੁੱਗ ਆਪਾਂ ਨੂੰ ਉੱਠਣ ਨਹੀਂ ਦਿੰਦਾ। ਇੰਨਾ ਆਲਸ ਕਿਉਂ ਹੁੰਦਾ ਏ? ਜਿਹੜਾ ਕੰਮ ਆਪਾਂ ਨੇ ਅੱਜ ਕਰਨਾ ਹੁੰਦਾ, ਉਹ ਆਪਾਂ ਹਮੇਸ਼ਾ ਟਾਲਦੇ ਹਾਂ ਕਿ ਅਸੀਂ ਕੰਮ ਨੂੰ ਕੱਲ੍ਹ ਕਰਾਂਗੇ, ਕੱਲ੍ਹ ਨਹੀਂ ਤਾਂ ਅਸੀਂ ਪਰਸੋਂ ਕਰਾਂਗੇ। ਇਹ ਆਲਸ ਹੈ। ਆਲਸ ਵੀ ਕਲਯੁੱਗ ਨੇ ਹੀ ਆਪਣੇ 'ਤੇ ਪਾਇਆ ਹੋਇਆ ਹੈ। ਜੇ ਤੁਹਾਨੂੰ ਅੱਜ ਕੋਈ ਕੰਮ ਮਿਲਿਆ, ਤੁਸੀਂ ਅੱਜ ਹੀ ਖਤਮ ਕਰੋ ਉਹਨੂੰ, ਕੱਲ੍ਹ 'ਤੇ ਕਿਉਂ ਛੱਡਦੇ ਹੋ ਕੰਮ ਨੂੰ? ਤੁਸੀਂ ਆਪ ਆਪਣੇ ਅੰਦਰ ਆਲਸ ਪੈਦਾ ਕਰਦੇ ਹੋ। ਆਲਸ ਨੂੰ ਖਤਮ ਕਰੋ ਤਾਂ ਕਲਯੁੱਗ ਤੁਹਾਡੇ ਅੰਦਰ ਆਪਣੇ ਆਪ ਖਤਮ ਹੋ ਜਾਏਗਾ। ਸਿਰਫ ਇੱਕ ਸਮਝਣ ਦੀ ਕੋਸ਼ਿਸ਼ ਹੈ, ਸਮਝਣ ਦੀ ਗੱਲ ਹੈ ਇੱਕ। ਕਲਯੁੱਗ ਕੁਛ ਵੀ ਨਹੀਂ ਹੈਗਾ, ਇਹ ਆਪਾਂ ਬਣਾਇਆ ਹੋਇਆ ਹੈ ਕਿ ਕਲਯੁੱਗ ਚੱਲਦਾ ਹੈ। ਆਪਾਂ ਦੋ ਬੰਦਿਆਂ ਨੂੰ ਖੜ੍ਹਿਆਂ ਨੂੰ ਵੇਖ ਲਿਓ, ਉਹਨਾਂ ਵਿੱਚ ਇਹੀ ਗੱਲ ਚੱਲਦੀ ਹੁੰਦੀ, ਯਾਰ ਕਲਯੁੱਗ ਦਾ ਟਾਈਮ ਹੈ, ਕਲਯੁੱਗ ਚੱਲਦਾ ਪਿਆ। ਜੇ ਆਪਾਂ ਕਿਤੇ ਖਬਰ ਸੁਣਦੇ ਹਾਂ, ਪੁੱਤ ਨੇ ਬਾਪ ਨੂੰ ਮਾਰਤਾ ਸਿਰਫ ਇੱਕ ਜ਼ਮੀਨ ਦੇ ਲਾਲਚ ਕਰਕੇ, ਤਾਂ ਅਗਲਾ ਬੰਦਾ ਪਤਾ ਕੀ ਕਹੂਗਾ? ਕਲਯੁੱਗ ਹੈ ਭਾਈ, ਕਲਯੁੱਗ ਦਾ ਟਾਈਮ ਹੈ। ਤੁਸੀਂ ਇਹ ਤਾਂ ਸੋਚੋ ਕਿ ਕਲਯੁੱਗ ਵੀ ਅਸੀਂ ਆਪ ਹੀ ਪੈਦਾ ਕੀਤਾ ਏ, ਸਾਡੀਆਂ ਹਰਕਤਾਂ ਕਰਕੇ ਪੈਦਾ ਹੋਇਆ ਕਲਯੁੱਗ। ਅੱਜ ਦੀ ਪੀੜ੍ਹੀ ਦੇ ਵਿੱਚ 10% ਬੱਚੇ ਨੇ ਜਿਹੜੇ ਸਿੱਖੀ ਬਾਰੇ ਜਾਣਕਾਰੀ ਹੈ, ਜਿਨ੍ਹਾਂ ਨੂੰ ਸਿੱਖੀ ਬਾਰੇ ਸੋਚਦੇ ਨੇ, ਸਿੱਖੀ ਵੱਲ ਧਿਆਨ ਆ। ਤੁਸੀਂ ਜਦੋਂ ਤੁਹਾਡਾ ਬੱਚਾ ਪੈਦਾ ਹੁੰਦਾ, ਤੁਸੀਂ ਉਹਨੂੰ ਸਿੱਖੀ ਲੜ ਕਿਉਂ ਨਹੀਂ ਲਾਉਂਦੇ? ਕਿਉਂ ਨਹੀਂ ਉਹਨੂੰ ਗੁਰਬਾਣੀ ਨਾਲ ਜੋੜਦੇ? ਇਹ ਕਿਤੇ ਨਾ ਕਿਤੇ ਤੁਹਾਡੀ ਗਲਤੀ ਹੈ ਕਿ ਤੁਸੀਂ ਉਹਨਾਂ ਨੂੰ ਗੁਰਬਾਣੀ ਨਾਲ ਨਹੀਂ ਜੋੜਿਆ, ਕਿਉਂਕਿ ਬੱਚੇ ਦਾ ਪਹਿਲਾ ਸਕੂਲ ਉਹਦੇ ਮਾਂ-ਬਾਪ ਹੁੰਦੇ ਨੇ। ਫਿਰ ਤੁਸੀਂ ਜਦੋਂ ਬੱਚਾ ਵੱਡਾ ਹੋ ਜਾਂਦਾ ਏ, ਤੁਸੀਂ ਕਹਿੰਦੇ ਹੋ ਸਾਡਾ ਬੱਚਾ ਨਸ਼ਾ ਕਰਦਾ ਏ, ਬਾਣੀ ਨਹੀਂ ਪੜ੍ਹਦਾ, ਕਿਉਂਕਿ ਤੁਸੀਂ ਨੇ ਤਾਂ ਉਹਨੂੰ ਬਚਪਨ ਦੇ ਵਿੱਚ ਗੁਰਬਾਣੀ ਵੱਲ ਲਾਇਆ ਹੀ ਨਹੀਂ। ਅਤੇ ਫਿਰ ਉਹ ਵੱਡਾ ਹੋ ਕੇ ਕਿੱਥੋਂ ਪੜ੍ਹੇਗਾ ਗੁਰਬਾਣੀ, ਕਿੱਥੋਂ ਕਰੇਗਾ ਉਹ ਪਾਠ ਸਿਮਰਨ, ਕਿੱਥੋਂ ਕਰੇਗਾ, ਜਦੋਂ ਤੁਸੀਂ ਬਚਪਨ ਦੇ ਵਿੱਚ ਤਾਂ ਉਹਨੂੰ ਸਿਖਾਇਆ ਕੁਛ ਨਹੀਂ ਹੈਗਾ। ਕਿ ਬੱਚਿਆਂ ਨੂੰ ਇੱਥੇ ਤੱਕ ਨਹੀਂ ਪਤਾ ਕਿ ਸਾਡੇ ਗੁਰੂ ਕੌਣ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਛੋਟੇ ਸਾਹਿਬਜ਼ਾਦੇ ਕੌਣ ਨੇ। ਇੰਨਾ ਮਾੜਾ ਹਾਲ ਹੋਇਆ ਪਿਆ ਆਪਣੀ ਜਨਰੇਸ਼ਨ ਦਾ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ, ਉਹਨਾਂ ਨੂੰ ਸਿਖਾਓ, ਉਹਨਾਂ ਨੂੰ ਗੁਰਬਾਣੀ ਵੱਲ ਲਾਓ, ਉਹਨਾਂ ਨੂੰ ਰੋਜ਼ ਆਪ ਵੀ ਬੈਠੋ, ਉਹਨਾਂ ਨੂੰ ਵੀ ਬਿਠਾਓ, ਸਵੇਰ ਸ਼ਾਮ Waheguru ਦਾ ਸਿਮਰਨ ਕਰੋ, ਉਹਨਾਂ ਨੂੰ ਦੱਸੋ, ਰੋਜ਼ ਇੱਕ ਗੁਰੂ ਦਾ ਨਾਮ ਸਿਖਾਓ, ਉਹਨਾਂ ਨੂੰ ਸਾਹਿਬਜ਼ਾਦਿਆਂ ਬਾਰੇ ਦੱਸੋ। ਜਦੋਂ ਸ਼ਹੀਦੀ ਦਿਹਾੜੇ ਆਉਂਦੇ ਨੇ, ਦਿਨ ਆਉਂਦੇ ਆ ਸ਼ਹੀਦੀ ਦਿਹਾੜਿਆਂ ਦਾ, ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਓ, ਉਹਨਾਂ ਨੂੰ ਦੱਸੋ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਨਾਲ ਕੀ ਹੋਇਆ ਸੀਗਾ। ਤਾਂ ਆਪਣੇ ਬੱਚਿਆਂ ਨੂੰ ਸਿੱਖੀ ਦਾ ਪਤਾ ਲੱਗੇਗਾ, ਤਾਂ ਆਪਣੇ ਬੱਚੇ ਇੱਕ ਗੁਰਸਿੱਖ ਬਣਨਗੇ, ਤਾਂ ਹੀ ਕਲਯੁੱਗ ਦਾ ਅੰਤ ਹੋਵੇਗਾ। ਸੋ ਸਾਧ ਸੰਗਤ ਜੀ, ਸੰਭਲ ਜੋ, ਇਹ ਟਾਈਮ ਸੰਭਲਣ ਦਾ ਏ।